ਥੋੜਾ ਨੇੜੇ ਲੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਜੀਤ ਸਿੰਘ ਸੰਧੂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਅਬੋਹਰ ਬੱਲੂਆਣੇ ਤੋਂ ਕਨਵੀਨਰ, ਨਾਲ ਮੇਰੇ ਨਿਰਮਲ ਸਿੰਘ। ਤੇ ਇਸ ਟਾਈਮ ਅਸੀਂ ਅਹ, ਬੱਲੂਆਣੇ ਦੇ ਪਿੰਡ ਕੁੰਡਲ ਦੇ ਵਿੱਚ ਖੜੇ ਹਾਂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਸਾਡਾ ਲਗਾਤਾਰ ਦੋ ਸੌ ਦਿਨ ਤੋਂ ਲੰਮਾ ਅੰਦੋਲਨ ਜਿਹੜਾ ਚੱਲਦਾ ਪਿਆ ਹੈ ਭਾਰਤ ਸਰਕਾਰ ਦੇ ਬਰਖਲਾਫ, ਕਿਉਂਕਿ ਕਿਸਾਨੀ ਹੱਕਾਂ ਹੱਕੀ ਮੰਗਾਂ ਵਾਸਤੇ ਅਸੀਂ ਉੱਥੇ ਬੈਠੇ ਹਾਂ। ਕਿਸਾਨਾਂ ਦੀ ਐਮਐਸਪੀ ਤੇ ਗਰੰਟੀ ਦਾ ਕਾਨੂੰਨ ਤੇ ਸਭ ਤੋਂ ਵੱਡੀ ਅਹ, ਸਵਾਮੀਨਾਥਨ ਦੀ ਰਿਪੋਰਟ ਸੀ ਪਲੱਸ ਸੀ ਟੂ ਦੇ ਫਾਰਮੂਲੇ ਨਾਲ ਸਾਡੀਆਂ ਜਿੰਸਾਂ ਦੇ ਰੇਟ ਤੇ ਜਾਂ ਸਾਡੇ ਜਿਹੜੇ ਅਹ, ਭਾਰਤ ਦੇ ਸਾਰੇ ਕਰਜ਼ਾ ਮੁਕਤ ਵਾਸਤੇ ਵੱਡੀ ਲੜਾਈ ਲੜਦੇ ਪਏ ਹਾਂ। ਅੱਜ ਉਸ ਅੰਦੋਲਨਾਂ ਵਾਸਤੇ, ਕਿਉਂਕਿ ਲਗਾਤਾਰ ਸਾਡੇ ਉੱਥੋਂ ਦੇ ਪਿੰਡਾਂ ਵਾਲਿਆਂ ਨੇ ਬਹੁਤ ਵੱਡੀ ਪੱਧਰ ਤੇ ਕਿਸਾਨਾਂ ਦੀ ਸੇਵਾ ਕੀਤੀ ਆ, ਅ, ਲੱਖਾਂ ਰੁਪਏ ਦੇ ਜਿਹੜੇ ਇੱਕ ਇੱਕ ਪਿੰਡ ਵਿੱਚੋਂ ਅੰਦੋਲਨ ਅ, ਦੂਜਾ ਲੰਗਰ ਚੱਲੇ ਆ। ਅੱਜ ਅਸੀਂ ਬਲਾਕ ਅਬੋਹਰ ਤੇ ਬੱਲੂਆਣੇ ਵਿੱਚੋਂ ਪਿੰਡ ਕੁੰਡਲ ਦੇ ਵਿੱਚ ਆ ਸਾਰੀ ਜਿਹੜੀ ਸੰਗਤ ਇਹਨਾਂ ਨੇ ਬੜੀ ਅ, ਮਿਹਨਤ ਕਰਕੇ ਜਿਹੜਾ ਅ, ਰਾਸ਼ਨ ਇਕੱਠਾ ਕੀਤਾ, ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਅ, ਜ- ਜਸਬੀਰ ਸਿੰਘ ਪ੍ਰਧਾਨ ਜੀ, ਵਾਈਸ ਪ੍ਰਧਾਨ ਜਗ ਜਗਮੀਤ ਸਿੰਘ ਤੇ ਜਗਤਾਰ ਸਿੰਘ ਅ, ਜਨਰਲ ਸੈਕਟਰੀ ਤੇ ਜਸਵੀਰ ਸਿੰਘ ਬਰਾੜ ਤੇ ਬਲਕਰਨ ਸਿੰਘ ਗੋਰਾ ਤੇ ਗੁਰਚਰਨ ਸਿੰਘ ਬਰਾੜ, ਇਹਨਾਂ ਸਾਰੀ ਟੀਮ ਨੇ ਰਲ ਕੇ ਪਿੰਡ ਦੇ ਵਿੱਚੋਂ ਘਰ ਘਰ ਜਾ ਕੇ ਉਸ ਲੰਗਰ ਵਾਸਤੇ ਜਿਹੜੀਆਂ ਰਸਦਾਂ ਇਕੱਠੀਆਂ ਕੀਤੀਆਂ, ਜਿਸ ਦੇ ਵਿੱਚ ਤਿੰਨ ਗੱਟੇ ਆਟਾ, ਪੰਦਰਾਂ ਕਿਲੋ ਖੰਡ, ਅ, ਦਸ ਕਿਲੋ ਦਾਲ, ਚਾਰ ਕਿਲੋ ਪੱਤੀ ਤੇ ਪੰਜ ਹਜ਼ਾਰ ਨਗਦ ਰੁਪਈਆ ਤੇ ਪੱਚੀ ਗੱਟੇ ਕਣਕ ਇਕੱਠੀ ਕੀਤੀ ਆ। ਮੈਂ ਇਸ ਪਿੰਡ ਦੀ ਬਹੁਤ ਵੱਡੀ ਸ਼ਲਾਘਾ ਯੋਗ ਜਿਹੜਾ ਇਹਨਾਂ ਨੇ ਘਰ ਘਰ ਜਾ ਕੇ ਕੱਢੀ। ਨਹੀਂ ਤਾਂ ਕਈ ਪਿੰਡਾਂ ਦੇ ਵਿੱਚ ਅਸੀਂ ਜਦੋਂ ਕਹਿੰਦੇ ਆ ਪ੍ਰਧਾਨ ਜੀ ਆਪਾਂ ਉੱਥੇ ਰਸਦਾਂ ਲੈ ਕੇ ਜਾਣੀਆਂ ਅ, ਜਾਣੀਆਂ ਤੇ ਅੱਗੋਂ ਪ੍ਰਧਾਨ ਜੀ ਕਹਿੰਦੇ ਨਹੀਂ ਜੀ, ਸਪੀਕਰਾਂ 'ਚ ਹੋਕਾ ਦੇ ਦਿੰਦੇ ਨੇ ਵੀ ਇੱਥੇ ਛੱਡ ਜਾਣਗੇ, ਸਾਡੇ ਪਿੰਡ ਦਿੰਦੇ ਨਹੀਂ, ਸਾਡੇ ਪਿੰਡ ਉਹ ਨਹੀਂ ਕਰਦੇ। ਪਰ ਜਦੋਂ ਅਸੀਂ ਗਰਾਊਂਡ ਲੈਵਲ ਤੇ ਮਿਹਨਤ ਕਰਦੇ ਹਾਂ, ਮਿਹਨਤ ਨੂੰ ਬੂਰ ਲੱਗਦਾ। ਤੁਹਾਡੇ ਸਾਹਮਣੇ ਕਿੰਨੀ ਤਾਦਾਦ ਵਿੱਚ ਇਹਨਾਂ ਨੇ ਇਕੱਠੀ ਕੀਤੀ ਗਰਮੀ ਦੇ ਵਿੱਚ ਤੇ ਜਿਹੜੀ ਵਾਸਤੇ ਚੱਲੇ ਆ ਤੇ ਅਸੀਂ ਤਹਿ ਦਿਲੋਂ ਭਾਰਤੀ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਧੰਨਵਾਦ ਹਾਂ। ਹੋਰ ਪਿੰਡਾਂ ਦੀ ਲਿਸਟ ਵਿੱਚ ਜਿਹਦੇ ਬੱਲੂਆਣੇ ਤਿਰਾਸੀ ਸੌ ਸੌਦਾ, ਜਿਹਦੇ ਵਿੱਚ ਖੰਡ ਆ, ਪੱਤੀ ਆ, ਲੂਣ ਸਾਰੇ ਆ ਤੇ ਗੱਟੇ ਉਹਨਾਂ ਨੇ ਕਣਕ ਇਕੱਠੀ ਕੀਤੀ ਹੈ। ਪਿੰਡ ਕੇਰਾ ਖੇੜਾ ਜਿਹਦੇ ਵਿੱਚ ਪਚਵੰਜਾ ਸੌ ਰੁਪਈਆ ਉਹਨਾਂ ਨਗਦ ਦਿੱਤਾ, ਉਸੇ ਲੰਗਰ ਵਾਸਤੇ, ਤੇ ਛੇ ਗੱਟੇ ਉਹਨਾਂ ਕਣਕ ਇਕੱਠੀ ਕਰਕੇ ਦਿੱਤੀ ਆ। ਪਿੰਡ ਭਾਗੂ ਦੇ ਵਿੱਚੋਂ ਗਿਆਰਾਂ ਗੱਟੇ ਉਹ ਕਣਕ ਜਿਹੜੀ ਹੈਗੀ ਇਕੱਠੀ ਕਰਕੇ ਦੇ ਕੇ ਗਏ। ਪਿੰਡ ਰੁਕਣਪੁਰਾ ਖੂਹੀ ਖੇੜਾ, ਉਹਦੇ ਵਿੱਚੋਂ ਪੰਜ ਹਜ਼ਾਰ ਨਗਦ, ਪੰਜ ਹਜ਼ਾਰ ਦਾ ਸੌਦਾ ਉਹਨਾਂ ਦਿੱਤਾ ਤੇ ਦੋ ਹਜ਼ਾਰ ਰੁਪਇਆ ਨਗਦ ਦਿੱਤਾ। ਇਸ ਤਰ੍ਹਾਂ ਹੀ ਹਰੇਕ ਪਿੰਡ ਦੇ ਵਿੱਚੋਂ ਸਾਡਾ ਜਿਹੜਾ ਅਸਲੀ ਮਕਸਦ ਆ ਕਿ ਇੱਥੋਂ ਅਸੀਂ ਪੰਜ ਪੰਜ ਪਿੰਡਾਂ ਵਿੱਚੋਂ ਟਰਾਲੀ ਮਹੀਨੇ ਮਹੀਨੇ ਬਾਅਦ ਇਸੇ ਰਾਸ਼ਨ ਦੀ ਇਕੱਠੀ ਕਰਕੇ ਉੱਥੇ ਭੇਜਦੇ ਰਹੀਏ। ਹਰੇਕ ਬਲਾਕ ਨੂੰ ਵੀ ਇਹ ਕੰਮ ਕਰਨਾ ਚਾਹੀਦਾ, ਸਾਡਾ ਉਸ ਅੰਦੋਲਨ ਨੂੰ ਹੁਲਾਰਾ ਮਿਲੇ। ਬਾਕੀ ਦੋ ਚਾਰ ਸ਼ਬਦ ਜਿਹੜਾ ਨਿਰਮਲ ਸਿੰਘ ਕਰੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਇੱਕ ਮਿੰਟ, ਆ ਜਿਹੜੀ ਇਹਨਾਂ ਰਾਸ਼ੀ ਪੰਜ ਹਜ਼ਾਰ ਰੁਪਇਆ ਅੱਜ ਜਮ੍ਹਾਂ ਕਰਵਾਈ।
ਮੈਂ ਪਹਿਲਾਂ ਤਾਂ ਮੈਂ ਇਸ ਪਿੰਡ ਦਾ, ਪਿੰਡ ਕੁੰਡਲ ਦਾ, ਇੰਨੀ ਇਹਨਾਂ ਨੇ ਸਖਤ ਮਿਹਨਤ ਕੇ ਜਿਹੜਾ ਉੱਥੇ ਆਪਣੇ ਵਾਸਤੇ ਰਾਸ਼ਨ, ਕਣਕ, ਆਟਾ ਇਕੱਠਾ ਕੀਤਾ, ਕਿਉਂਕਿ ਉੱਥੇ ਸਾਰੀ ਦੁਨੀਆ ਨੂੰ ਲੜਿਆ ਜਾ ਰਿਹਾ ਇੰਡੀਆ ਦਾ, ਕੋਈ ਉੱਥੇ ਕਿਸੇ ਬੰਦੇ ਦਾ ਜਾਂ ਸਿੱਧੂਪੁਰ ਯੂਨੀਅਨ ਅੰਦੋਲਨ ਨਹੀਂ ਲੜਿਆ ਜਾ ਰਿਹਾ, ਸਾਰਾ ਕਿਸਾਨੀ ਵਾਸਤੇ ਲੜਿਆ ਜਾ ਰਿਹਾ। ਉਸ 'ਚ ਇਹਨਾਂ ਨੇ ਹਿੱਸਾ ਪਾਉਣ ਵਾਸਤੇ ਬਹੁਤ ਵਧੀਆ ਕੰਮ ਕੀਤਾ। ਅਸੀਂ ਧੰਨਵਾਦੀ ਹਾਂ ਇਸ ਪਿੰਡ ਦੇ ਤੇ ਇਸ ਪਿੰਡ ਦੇ ਜਿੰਨੇ ਵੀ ਸਾਡੇ ਆਗੂ, ਉਹਨਾਂ ਦਾ ਸਾਰਿਆਂ ਦਾ, ਤੇ ਸਾਰਿਆਂ ਨੂੰ ਹੋਰ ਵੀ ਜਿਹੜੇ ਪਿੰਡ ਰਹਿੰਦੇ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਉਣ ਵਾਲੇ ਸਮੇਂ 'ਚ ਆਪਾਂ ਇੱਕ ਟਰਾਲੀ ਕੱਲ੍ਹ ਨੂੰ ਭੇਜਣੀ ਆ, ਆਉਣ ਵਾਲੇ ਪੰਦਰਾਂ ਵੀਹ ਦਿਨਾਂ ਤੱਕ ਹੋਰ ਇੱਕ ਆਪਾਂ ਟਰਾਲੀ ਭਰ ਕੇ ਇੱਦਾਂ ਹੀ ਉੱਥੇ ਰਾਸ਼ਨ ਦੀ ਭੇਜੀਏ, ਕਿਉਂਕਿ ਉੱਥੋਂ ਜਿਹੜੇ ਪਟਿਆਲੇ ਏਰੀਏ ਦੇ ਜਾਂ ਸੰਗਰੂਰ ਏਰੀਏ ਦੇ ਜਿਹੜੇ ਪਿੰਡ ਆ ਨਾਲ, ਜਿੱਥੇ ਆਪਣਾ ਲੜਾ ਖਨੌਰੀ ਤੇ ਆਪਣਾ ਏਰੀਆ, ਉਹਨਾਂ ਦਾ ਬਹੁਤ ਵੱਡਾ ਉਹਨਾਂ ਨੇ ਉਹ ਬੰਦਿਆਂ ਨੇ ਆਪਾਂ ਨੂੰ ਛੇ ਮਹੀਨੇ ਹੋ ਗਏ ਬੈਠਿਆਂ ਨੂੰ, ਹਜੇ ਤੱਕ ਕਿਸੇ ਨੂੰ ਚੁੱਲ੍ਹਾ ਨਹੀਂ ਦਿੱਤਾ। ਉਹਨਾਂ ਪਿੰਡਾਂ 'ਚੋਂ ਹੀ ਲੰਗਰ ਪੱਕ ਕੇ ਆਉਂਦਾ ਤੇ ਉੱਥੇ ਚੱਲਦਾ। ਪਰ ਆਪਣਾ ਵੀ ਫਰਜ਼ ਬਣਦਾ ਵੀ ਉਹਨਾਂ ਦਾ ਆਪਾਂ ਕੁਛ ਨਾ ਕੁਛ, ਜਿੰਨਾ ਵੀ ਤਿਲ ਫੁੱਲ ਆਪਾਂ ਤੋਂ ਹੁੰਦਾ, ਵੀ ਆਪਾਂ ਉਹਨਾਂ ਦਾ ਸਹਿਯੋਗ ਕਰੀਏ, ਤਾਂ ਜੋ ਉਹਨਾਂ ਦਾ ਵੀ ਹੌਸਲਾ ਬਣਿਆ ਰਹੇ। ਅੰਦੋਲਨ ਦਾ ਪਤਾ ਨਹੀਂ ਵੀ ਆਪਾਂ ਨੂੰ ਹੋਰ ਦੋ ਮਹੀਨੇ ਬੈਠਣਾ ਪਵੇ, ਚਾਰ ਮਹੀਨੇ ਬੈਠਣਾ ਪਵੇ ਜਾਂ ਸਾਲ ਬੈਠਣਾ ਪਵੇ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਦਾ ਆਹ ਆਪਣਾ ਇਕਾਈ ਪ੍ਰਧਾਨ ਤੇ ਵਾਈਸ ਪ੍ਰਧਾਨ ਦੋਵੇਂ ਬਹੁਤ ਬਹੁਤ ਧੰਨਵਾਦ ਇਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਰਲ ਕੇ ਵੱਡਾ ਉਪਰਾਲਾ ਕੀਤਾ, ਤੇ ਉਮੀਦ ਆ ਵੀ ਸਾਡੀ ਜਥੇਬੰਦੀ ਦੇ ਨਾਲ ਰਲ ਕੇ ਪਿੰਡ ਆਪਣੇ ਹੱਕਾਂ ਦੀ ਲੜਾਈ ਬੜੇ ਉਤਸ਼ਾਹ ਨਾਲ ਲੜਦਾ ਰਹੇਗਾ ਤੇ ਆਉਣ ਵਾਲੀਆਂ ਪਨੀਰੀਆਂ ਵਾਸਤੇ ਜਦੋਜਹਿਦ ਜਿਹੜੀ ਅਸੀਂ ਸਟਾਰਟ ਕੀਤੀ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।